Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 5.5% ਪੇਸ਼ੈਂਟ ਬਿਨਾਂ ਟੇਕ ਕੇਅਰ ਤੋਂ ਐਮਰਜੈਂਸੀ ਚੋਂ ਆਏ ਵਾਪਸ, ਕੈਨੇਡਾ ਦੀ ਐਵਰੇਜ ਦੇ ਮੁਕਾਬਲੇ ਨੰਬਰ ਛੋਟਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪ੍ਰਿੰਸੀਪਲ ਸੈਕਟਰੀ ਡੇਵਿਡ ਲੈਮੇਟੀ ਯੂਐਨ ਦੇ ਵਿੱਚ ਕੈਨੇਡੀਅਨ ਅੰਬੈਸਡਰ ਹੋਣਗੇ। ਟਰੂਡੋ ਸਰਕਾਰ ਦੇ ਵਿੱਚ ਰਹਿ ਚੁੱਕੇ ਨੇ ਮਿਨਿਸਟਰ। ਕੈਨੇਡਾ ਪੋਸਟ ਨੇ ਕਿਹਾ ਕਿ ਕੈਨੇਡੀਅਨ ਯੂਨੀਅਨ ਆਫ ਪੋਸਟਲ ਵਰਕਰਾਂ ਦੇ ਨਾਲ ਗੱਲਬਾਤ ਦੇ ਲਈ ਨਵਾਂ ਆਫਰ ਦਿੱਤਾ ਜਾਏਗਾ। ਮੁੜ ਤੋਂ ਸ਼ੁਰੂ ਹੋਏਗੀ ਨੈਗੋਸ਼ੀਏਸ਼ਨ, 2 ਸਾਲ ਤੋਂ ਗੱਲ ਨਹੀਂ ਚੜ੍ਹ ਰਹੀ ਨੇਪਰੇ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਮੌਂਟਰੀਅਲ ਇਕਨੋਮਿਕ ਇੰਸਟੀਚਿਊਟ ਦੀ ਰਿਪੋਰਟ ਅਨੁਸਾਰ ਪਿਛਲੇ ਸਾਲ ਬ੍ਰਿਟਿਸ਼ ਕੋਲੰਬੀਆ 'ਚ 1,43,000 ਲੋਕ ਐਮਰਜੈਂਸੀ 'ਚ ਬਿਨਾਂ ਟ੍ਰੀਟਮੈਂਟ ਤੋਂ ਵਾਪਸ ਆਏ ਨੇ। ਲੰਮਾ ਵੇਟ ਟਾਈਮ ਇਸ ਵਿੱਚ ਅਹਿਮ ਕੰਪਲੇਂਟ ਰਿਹਾ। 2024 ਦੌਰਾਨ ਪ੍ਰੋਵਿੰਸ 'ਚ ਲਗਭਗ 5.5% ਮਰੀਜ਼ ਬਿਨਾਂ ਟ੍ਰੀਟਮੈਂਟ ਤੋਂ ਐਮਰਜੈਂਸੀ 'ਚੋਂ ਵਾਪਸ ਆਏ ਸਨ, ਪਰ ਬ੍ਰਿਟਿਸ਼ ਕੋਲੰਬੀਆ ਦਾ ਨੰਬਰ ਮੁਲਕ ਦੀ ਨੈਸ਼ਨਲ ਐਵਰੇਜ ਤੋਂ ਘੱਟ ਹੈ। ਕੈਨੇਡਾ ਦੇ ਵਿੱਚ 7.8% ਪੇਸ਼ੈਂਟ ਬਿਨਾਂ ਟ੍ਰੀਟਮੈਂਟ ਤੋਂ ਵਾਪਸ ਆਏ ਨੇ, ਜਿਨ੍ਹਾਂ ਦਾ ਕੁੱਲ ਨੰਬਰ 1.2 ਮਿਲੀਅਨ ਬਣਦਾ ਹੈ। BC Ontario ਤੋਂ ਬਾਅਦ ਦੂਜੇ ਨੰਬਰ ਤੇ ਹੈ, ਜਿੱਥੇ ਕਿ ਬਹੁਤ ਘੱਟ ਮਰੀਜ਼ ਬਿਨਾਂ ਟ੍ਰੀਟਮੈਂਟ ਤੋਂ ਵਾਪਸ ਆਏ ਨੇ, ਪਰ ਇਸ ਦੇ ਬਾਵਜੂਦ ਵੀ ਇਹ ਅੰਕੜਾ ਕਾਫੀ ਵੱਡਾ ਹੈ। ਪ੍ਰਿੰਸ ਐਡਵਰਡ ਆਈਲੈਂਡ ਵਿੱਚ ਇਹ ਨੰਬਰ ਸਭ ਤੋਂ ਜ਼ਿਆਦਾ ਹੈ, ਜਿੱਥੇ ਕਿ 14.2% ਪੇਸ਼ੈਂਟ ਐਸੇ ਸਨ ਜਿਹੜੇ ਕਿ ਐਮਰਜੈਂਸੀ 'ਚ ਟ੍ਰੀਟਮੈਂਟ ਤੋਂ ਬਿਨਾਂ ਵਾਪਸ ਚਲੇ ਗਏ। ਰਿਪੋਰਟ ਅਨੁਸਾਰ ਆਬਾਦੀ ਵਿੱਚ ਵਾਧਾ, ਅਰਜੈਂਟ ਕੇਅਰ ਵਿੱਚ ਪੂਰੀ ਕੇਅਰ ਨਾ ਮਿਲਣਾ, ਪ੍ਰਾਇਮਰੀ ਕੇਅਰ ਲਈ ਅਸੈਸ ਪੂਰਾ ਨਾ ਹੋਣਾ ਅਤੇ ਸਟਾਫ ਦਾ ਓਵਰਵਰਕ ਰਹਿਣਾ ਇਸ ਸਥਿਤੀਆਂ ਨੂੰ ਪੈਦਾ ਕਰਦਾ, ਜਿਸ ਕਾਰਨ ਅਜਿਹੇ ਹਾਲਾਤ ਬਣਦੇ ਨੇ, ਜਿਨ੍ਹਾਂ ਵੱਲੋਂ ਰੈਕਮੈਂਡੇਸ਼ਨਸ ਵੀ ਦਿੱਤੀਆਂ ਗਈਆਂ ਨੇ ਕਿ ਸਪੈਸ਼ਲਾਈਜ਼ਡ ਨਰਸ ਪ੍ਰੈਕਟੀਸ਼ਨਰ ਕਲੀਨਿਕ ਖੋਲ੍ਹੇ ਜਾਣ, ਫਾਰਮਾਸਿਸਟ ਨੂੰ ਪ੍ਰੈਕਟਿਸ ਲਈ ਸਕੋਪ ਵਧਾਇਆ ਜਾਵੇ ਅਤੇ non government immediate care medical centre ਖੋਲ੍ਹੇ ਜਾਣ, ਜਿਸ ਤਰ੍ਹਾਂ ਫਰਾਂਸ ਵਿੱਚ ਕੀਤਾ ਗਿਆ, ਜਿਸ ਵਿੱਚ ਨਾਨ ਲਾਈਫ ਥ੍ਰੈਟਨਿੰਗ ਐਮਰਜੈਂਸੀ ਵਾਲੇ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਤੇ ਯੂਨੀਵਰਸਲ ਫਾਰਮਾ ਕੇਅਰ ਦੇ ਰੂਪ ਦੇ ਵਿੱਚ ਹੀ ਹੁੰਦਾ। ਕਾਬਲੇ ਗੌਰ ਹੈ ਕਿ ਕੈਨੇਡਾ ਭਰ ਦੇ ਵਿੱਚ ਹੈਲਥ ਕੇਅਰ ਸਰਵਿਸਿਜ਼ ਦੇ ਵਿੱਚ ਲੰਮਾ ਵੇਟ ਟਾਈਮ, ਐਮਰਜੈਂਸੀ ਦੇ ਵਿੱਚ ਡਿਲੇ, ਫੈਮਿਲੀ ਡਾਕਟਰਸ ਦੀ ਘਾਟ, ਇਹ ਮੁੱਦੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਲੋਕਾਂ ਦੇ ਲਈ ਇਹ ਕਾਫੀ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਬੇਸ਼ੱਕ ਪ੍ਰੋਵਿੰਸ਼ੀਅਲ ਅਤੇ ਫੈਡਰਲ ਪੱਧਰ ਤੇ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਉਸ ਸਮੇਂ ਇਹ ਮਾਮਲਾ ਜ਼ਰੂਰ ਚਰਚਾ ਦੇ ਵਿੱਚ ਰਹਿੰਦਾ ਹੈ, ਇਸ ਨੂੰ ਲੈ ਕੇ ਬਿਆਨਬਾਜ਼ੀ ਵੀ ਹੁੰਦੀ ਹੈ, ਪਰ ਨੇੜੇ ਕਿਤੇ ਇਹਦਾ ਹੱਲ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵੱਲੋਂ ਬੇਸ਼ੱਕ ਇਸ ਸਮੱਸਿਆ ਦਾ ਹੱਲ ਕੱਢਣ ਦੇ ਲਈ ਅਮਰੀਕੀ ਡਾਕਟਰ ਕੈਨੇਡਾ ਵਿੱਚ ਆ ਕੇ ਪ੍ਰੈਕਟਿਸ ਕਰ ਸਕਣ, ਉਸ ਨੂੰ ਵੀ ਸੁਖਾਲਾ ਕੀਤਾ ਗਿਆ ਤੇ ਵਿਦੇਸ਼ਾਂ ਤੋਂ ਪੜ੍ਹੀਆਂ ਨਰਸਿਜ਼ ਇੱਥੇ ਜਲਦੀ ਪ੍ਰੈਕਟਿਸ ਦੇ ਵਿੱਚ ਆ ਸਕਣ, ਉਹਦੇ ਵੀ ਪ੍ਰਬੰਧ ਕੀਤੇ ਗਏ ਨੇ। ਇਸ ਤੋਂ ਇਲਾਵਾ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਇੱਕ ਨਵਾਂ ਮੈਡੀਕਲ ਸਕੂਲ ਸਥਾਪਿਤ ਕੀਤਾ ਗਿਆ ਤੇ ਸਰਕਾਰ ਦੇ ਵੱਲੋਂ ਭਵਿੱਖ ਦੇ ਵਿੱਚ ਵੀ ਸਟਾਫ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਕਦਮ ਚੁੱਕਣ ਦੀ ਗੱਲ ਆਖੀ ਜਾ ਰਹੀ ਹੈ। ਪਰ ਦੂਜੇ ਪਾਸੇ ਆਪੋਜੀਸ਼ਨ ਪਾਰਟੀਆਂ ਦਾ ਕਹਿਣਾ ਹੈ ਕਿ ਮਾੜੀ ਹੈਲਥ ਕੇਅਰ ਦੇ ਕਾਰਨ ਲੋਕਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਹੈ ਅਤੇ ਲੋਕਾਂ ਦਾ ਸਿਸਟਮ ਦੇ ਵਿੱਚ ਭਰੋਸਾ ਨਹੀਂ ਬਣ ਰਿਹਾ। ਪਰ ਇਸ ਤੋਂ ਇਲਾਵਾ BC ਸਰਕਾਰ ਦਾ ਕਹਿਣਾ ਹੈ ਕਿ ਜਿੱਥੇ ਸਟਾਫ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਕਦਮ ਚੁੱਕੇ ਜਾ ਰਹੇ ਨੇ, ਉੱਥੇ ਨਾਲੋਂ ਨਾਲ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਨਵੇਂ ਹਸਪੀਟਲਸ, ਕੈਂਸਰ ਕੇਅਰ ਸੈਂਟਰਸ ਦਾ ਨਿਰਮਾਣ ਵੀ ਸਰਕਾਰ ਦੇ ਵੱਲੋਂ ਸ਼ੁਰੂ ਕਰਵਾਇਆ ਗਿਆ। ਕੈਨੇਡਾ ਪੋਸਟ ਨੇ ਕਿਹਾ ਕਿ ਕੈਨੇਡੀਅਨ ਯੂਨੀਅਨ ਆਫ ਪੋਸਟਲ ਵਰਕਰਾਂ ਨਾਲ ਗੱਲਬਾਤ ਲਈ ਨਵਾਂ ਆਫਰ ਦਿੱਤਾ ਜਾਏਗਾ। ਕਰਾਊਨ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ ਨਵੇਂ ਪ੍ਰਪੋਜ਼ਲ ਤਹਿਤ ਨੈਗੋਸ਼ੀਏਸ਼ਨਸ ਲਈ ਟੇਬਲ ਤੇ ਵਾਪਸ ਆਇਆ ਜਾਏਗਾ ਤੇ ਗੱਲਬਾਤ ਨੇਪਰੇ ਚੜਾਉਣ ਲਈ ਪਹਿਲਾਂ ਹੀ ਗੱਲ ਚੱਲ ਰਹੀ ਹੈ। ਅਗਸਤ ਦੇ ਸ਼ੁਰੂ ਵਿੱਚ 55,000 ਪੋਸਟਲ ਵਰਕਰਾਂ ਦੀ ਡਿਮਾਂਡ ਨੂੰ ਕੈਨੇਡਾ ਪੋਸਟ ਨੇ ਰੱਦ ਕਰ ਦਿੱਤਾ ਸੀ ਅਤੇ ਇਸ ਦੇ ਬਾਅਦ ਗੱਲਬਾਤ ਖਤਮ ਹੋ ਗਈ ਸੀ। ਨਵੇਂ ਪ੍ਰਪੋਜ਼ਲ ਤਹਿਤ ਵੀਕਐਂਡ ਡਿਲੀਵਰੀ ਬਾਰੇ ਸਾਂਝਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ ਅਤੇ ਯੂਨੀਅਨ ਨੂੰ ਸੋਮਵਾਰ ਤੋਂ ਫਲਾਇਰ ਡਿਲੀਵਰੀ ਉੱਪਰ ਪਾਬੰਦੀ ਹਟਾਉਣ ਦੇ ਲਈ ਕਿਹਾ ਜਾ ਰਿਹਾ। ਦੋਵੇਂ ਧਿਰਾਂ ਤਨਖਾਹ ਵਾਧੇ ਅਤੇ ਪਾਰਟ ਟਾਈਮ ਵਰਕ ਨੂੰ ਲੈ ਕੇ 2 ਸਾਲਾਂ ਤੋਂ ਗੱਲਬਾਤ ਕਰ ਰਹੇ ਨੇ, ਪਰ ਫਿਲਹਾਲ ਕੋਈ ਹੱਲ ਨਹੀਂ ਨਿਕਲਿਆ, ਕਿਉਂਕਿ ਕੈਨੇਡਾ ਪੋਸਟ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਸਾਹਮਣਾ ਕਰ ਰਿਹਾ ਹੈ। 1 ਬਿਲੀਅਨ ਡਾਲਰ ਦਾ ਲੋਨ ਵੀ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਪੋਸਟ ਨੂੰ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਕੈਨੇਡਾ ਪੋਸਟ ਦੀ ਆਰਥਿਕ ਸਥਿਤੀ ਲਗਾਤਾਰ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਅਤੇ ਲਾਸਟ ਕੁਆਟਰ ਦੇ ਵਿੱਚ ਕੈਨੇਡਾ ਪੋਸਟ ਨੇ ਆਪਣੀ ਹਿਸਟਰੀ ਦਾ ਸਭ ਤੋਂ ਵੱਡੇ ਡੈਫਾਸਿਟ ਦਾ ਸਾਹਮਣਾ ਕੀਤਾ ਗਾ। ਪਰ ਪਿਛਲੇ ਸਾਲ ਦੇ ਅੰਤ ਦੇ ਵਿੱਚ ਪੋਸਟਲ ਵਰਕਰਾਂ ਦੇ ਵੱਲੋਂ ਇੱਕ ਲੰਮੀ ਹੜਤਾਲ ਕੀਤੀ ਗਈ ਅਤੇ ਹੌਲੀਡੇ ਸੀਜ਼ਨ ਹੋਣ ਕਾਰਨ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੇ ਪਾਰਸਲ ਸਰਵਿਸਿਜ਼ ਕੈਨੇਡਾ ਪੋਸਟ ਤੋਂ ਖੋਹ ਲਈਆਂ, ਭਾਵ ਕਿ ਲੋਕਾਂ ਨੇ ਕੈਨੇਡਾ ਪੋਸਟ ਦੀ ਥਾਂ ਪ੍ਰਾਈਵੇਟ ਪਾਰਸਲ ਕੰਪਨੀਆਂ ਨੂੰ ਤਰਜੀਹ ਦਿੱਤੀ, ਜਿਸ ਕਾਰਨ ਪਾਰਸਲ ਡਿਲੀਵਰੀ ਘਟਣ ਕਰਕੇ ਡੈਫਾਸਿਟ ਬਹੁਤ ਜ਼ਿਆਦਾ ਵੱਧ ਰਿਹਾ ਹੈ। ਦੂਜੇ ਪਾਸੇ ਕਰਾਊਨ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ ਜੇਕਰ ਪ੍ਰਾਈਵੇਟ ਪਲੇਅਰਾਂ ਦੇ ਨਾਲ ਕੈਨੇਡਾ ਪੋਸਟ ਦੇ ਵੱਲੋਂ ਕੰਪੀਟ ਕੀਤਾ ਜਾਣਾ ਤਾਂ ਇਸ ਦੇ ਵਰਕਿੰਗ ਸਟਾਈਲ ਨੂੰ ਪੂਰੀ ਤਰ੍ਹਾਂ ਬਦਲਣਾ ਪਏਗਾ ਤੇ ਮਾਡਰਨ ਤੌਰ ਤਰੀਕਿਆਂ ਤੇ ਜਾਣਾ ਪਏਗਾ, ਜਿਸ ਤਹਿਤ ਉਹਨਾਂ ਦੇ ਵੱਲੋਂ ਵੀਕਐਂਡ ਦੇ ਉੱਪਰ ਪਾਰਟ ਟਾਈਮ ਡਰਾਈਵਰ ਹਾਇਰ ਕਰਕੇ ਡਿਲੀਵਰੀ ਦੇ ਕੰਮ ਨੂੰ ਨੇਪਰੇ ਚੜਾਉਣ ਸੰਬੰਧੀ ਪ੍ਰਪੋਜ਼ਲ ਲਿਆਂਦਾ ਗਿਆ ਸੀ, ਪਰ ਯੂਨੀਅਨ ਨੇ ਇਸ ਨੂੰ ਰੱਦ ਕਰ ਦਿੱਤਾ ਸੀ, ਜਿਸ ਵਿੱਚ ਆਖਿਆ ਸੀ ਕਿ ਕੈਨੇਡਾ ਪੋਸਟ ਦੇ ਵਰਕਰਾਂ ਤੋਂ ਹੀ ਓਵਰਟਾਈਮ ਦੇ ਨਾਲ ਪਾਰਸਲ ਡਿਲੀਵਰੀ ਕਰਵਾਈ ਜਾਵੇ ਤੇ ਤਨਖਾਹ ਵਾਧੇ ਨੂੰ ਲੈ ਕੇ ਵੀ ਸਹਿਮਤੀ ਨਹੀਂ ਬਣ ਰਹੀ। ਕਰਾਊਨ ਕਾਰਪੋਰੇਸ਼ਨ ਆਪਣੀ ਫਾਈਨੈਂਸ਼ੀਅਲ ਹਾਲਤ ਦਾ ਹਵਾਲਾ ਦਿੰਦੇ ਹੋਏ ਇਹ ਗੱਲ ਕਹਿ ਰਹੀ ਹੈ ਕਿ ਯੂਨੀਅਨ ਜਿੰਨਾ ਤਨਖਾਹ ਵਾਧਾ ਮੰਗ ਰਹੀ ਹੈ, ਓਨਾ ਦੇਣਾ ਸੰਭਵ ਨਹੀਂ ਹੈ, ਕਿਉਂਕਿ ਕੈਨੇਡਾ ਪੋਸਟ ਦੀ ਆਰਥਿਕ ਹਾਲਤ ਪਹਿਲਾਂ ਹੀ ਠੀਕ ਨਹੀਂ ਹੈ। ਪਰ ਪਾਰਟ ਟਾਈਮ ਡਿਲੀਵਰੀ ਨੂੰ ਲੈ ਕੇ ਪਿਛਲੇ ਸਮੇਂ ਦੌਰਾਨ ਕਾਫੀ ਵਖਰੇਵਾਂ ਜਾਰੀ ਰਿਹਾ, ਜਿਸ ਕਰਕੇ ਕੈਨੇਡਾ ਪੋਸਟ ਦੇ ਪੋਸਟਲ ਵਰਕਰਸ ਦੀ ਯੂਨੀਅਨ ਵੱਲੋਂ ਪਹਿਲਾਂ ਵੀਕਐਂਡ ਦੇ ਉੱਪਰ ਓਵਰਟਾਈਮ ਦੇ ਉੱਪਰ ਰੋਕ ਲਗਾਈ ਗਈ ਅਤੇ ਇਸ ਦੇ ਬਾਅਦ ਫਲਾਇਰ ਡਿਲੀਵਰੀ ਦੇ ਉੱਪਰ ਰੋਕ ਲਗਾਈ ਗਈ, ਤਾਂ ਜੋ ਕਰਾਊਨ ਕਾਰਪੋਰੇਸ਼ਨ ਨੂੰ ਦਬਾਅ ਵਿੱਚ ਲਿਆ ਕੇ ਗੱਲਬਾਤ ਲਈ ਟੇਬਲ ਤੇ ਲਿਆਂਦਾ ਜਾ ਸਕੇ। ਸੋ ਹੁਣ ਨਵੇਂ ਆਫਰ ਨੂੰ ਲੈ ਕੇ ਦੋਵੇਂ ਧਿਰਾਂ ਦੇ ਦਰਮਿਆਨ ਸਹਿਮਤੀ ਬਣਦੀ ਹੈ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਲਾਸਟ ਟਾਈਮ ਫੈਡਰਲ ਮੀਡੀਏਟਰ ਦੀ ਮਦਦ ਦੇ ਨਾਲ ਜੋ ਸਮਝੌਤਾ ਨੂੰ ਲੈ ਕੇ ਪ੍ਰਪੋਜ਼ਲ ਲਿਆਂਦਾ ਗਿਆ ਸੀ, ਉਸ ਨੂੰ ਯੂਨੀਅਨ ਨੇ VOTING ਰਾਹੀਂ ਰੱਦ ਕਰ ਦਿੱਤਾ ਸੀ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਆਟਵਾ ਦੇ ਵਿੱਚ ਨੇ, ਜਿੱਥੇ ਕਿ ਬੀਤੀ ਸ਼ਾਮ ਉਹਨਾਂ ਦੇ ਵੱਲੋਂ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੇ ਨਾਲ ਅਫੀਸ਼ੀਅਲੀ ਡਿਨਰ ਕੀਤਾ ਗਿਆ। ਉੱਥੇ ਹੀ ਅੱਜ ਫੈਡਰਲ ਮਿਨਿਸਟਰਸ ਦੇ ਨਾਲ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਕਿਉਂਕਿ ਪ੍ਰੀਮੀਅਰ ਡੇਵਿਡ ਈਬੀ ਫੈਡਰਲ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਜਾਣਕਾਰੀ ਹਾਸਲ ਕਰਨ ਦੇ ਲਈ ਆਟਵਾ ਪਹੁੰਚੇ ਸਨ ਤੇ ਨਾਲੋਂ ਨਾਲ ਉਹਨਾਂ ਦੇ ਵੱਲੋਂ ਹੋਰ ਪ੍ਰੋਜੈਕਟਾਂ ਦੇ ਲਈ ਵੀ ਲੌਬਿੰਗ ਕੀਤੀ ਜਾਣੀ ਸੀ, ਕਿਉਂਕਿ ਹੁਣ ਤੱਕ ਫੈਡਰਲ ਸਰਕਾਰ ਦੇ ਵੱਲੋਂ ਜਿੰਨੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਲਿਸਟ ਜਾਰੀ ਕੀਤੀ ਗਈ ਆ, ਉਸ ਵਿੱਚੋਂ 40% ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੇ, ਭਾਵ ਕਿ ਪੰਜਾਂ ਚੋਂ ਦੋ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਨੇ। ਸੋ ਇਹਨਾਂ ਦੀ ਫੰਡਿੰਗ ਨੂੰ ਲੈ ਕੇ ਰੂਪਰੇਖਾ ਕੀ ਹੋਏਗੀ ਅਤੇ ਕਿਸ ਢੰਗ ਦੇ ਨਾਲ ਫੈਡਰਲ ਸਰਕਾਰ ਨੇ ਇਹਨਾਂ ਨੂੰ ਫਾਸਟ ਟਰੈਕ ਕਰਨਾ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਗਈ ਹੈ। ਪਰ ਦੂਜੇ ਪਾਸੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਵੀ ਪਾਈਪਲਾਈਨ ਐਕਸਪੈਂਸ਼ਨ ਨੂੰ ਲੈ ਕੇ ਲਗਾਤਾਰ ਫੈਡਰਲ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਹੈ ਅਤੇ ਉਹ ਪਾਈਪਲਾਈਨ ਬ੍ਰਿਟਿਸ਼ ਕੋਲੰਬੀਆ ਤੱਕ ਹੀ ਆਉਣੀ ਹੈ। ਪਰ ਇਸੇ ਦੌਰਾਨ ਹੀ ਚਾਈਨੀਜ਼ ਸ਼ਿਪਯਾਰਡ ਤੋਂ BC ਫੈਰੀਜ਼ ਦੇ ਵੱਲੋਂ ਫੈਰੀਜ਼ ਖਰੀਦਣ ਦਾ ਮਸਲਾ ਵੀ ਚਰਚਾ ਦੇ ਵਿੱਚ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਚਾਈਨੀਜ਼ ਸ਼ਿਪਯਾਰਡ ਤੋਂ ਫੈਰੀਜ਼ ਖਰੀਦਣ ਲਈ ਵਰਤੇ ਗਏ ਫੈਡਰਲ ਕਰਜ਼ੇ ਬਾਰੇ ਜਿਹੜੀ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ, ਉਹ ਅਜੀਬ ਹੈ, ਜਿਨ੍ਹਾਂ ਵੱਲੋਂ ਟਰਾਂਸਪੋਰਟ ਮਿਨਿਸਟਰ ਸਟੀਵਨ ਮੈਕਕਿਨਨ ਦੇ ਨਾਲ ਫੈਰੀਜ਼ ਦੇ ਵਿਸ਼ੇ ਉੱਪਰ ਗੱਲਬਾਤ ਵੀ ਕੀਤੀ ਗਈ। ਉਹਨਾਂ ਸਵਾਲ ਕੀਤਾ ਕਿ BC ਫੈਰੀਜ਼ ਨੂੰ $1 ਸਬਸਿਡੀ ਮਿਲਦੀ ਹੈ, ਜਦਕਿ ਈਸਟਰਨ ਕੈਨੇਡਾ ਦੇ ਵਿੱਚ $300 ਸਬਸਿਡੀ ਦਿੱਤੀ ਜਾਂਦੀ ਹੈ ਤੇ ਈਸਟਰਨ ਕੈਨੇਡਾ ਦੇ ਵਿੱਚ ਵੀ ਚਾਈਨੀਜ਼ ਤੋਂ ਬਣੀਆਂ ਫੈਰੀਜ਼ ਆਈਆਂ ਨੇ, ਜਿਨ੍ਹਾਂ ਦਾ ਭੁਗਤਾਨ ਫੈਡਰਲ ਸਰਕਾਰ ਵੱਲੋਂ ਇਸ ਕਰਜ਼ੇ ਦੇ ਰੂਪ 'ਚ ਕੀਤਾ ਗਿਆ। ਕੈਨੇਡਾ ਡਿਵੈਲਪਮੈਂਟ ਬੈਂਕ ਨੇ BC ਫੈਰੀਜ਼ ਨੂੰ $1 ਬਿਲੀਅਨ ਦਾ ਲੋਨ ਚਾਈਨੀਜ਼ ਸ਼ਿਪਯਾਰਡ ਤੋਂ ਫੈਰੀਜ਼ ਖਰੀਦਣ ਲਈ ਦਿੱਤਾ ਸੀ, ਜਿਸ ਦੇ ਬਾਅਦ ਫੈਡਰਲ ਸਾਬਕਾ ਟਰਾਂਸਪੋਰਟ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਦੇ ਵੱਲੋਂ ਇਸ ਉੱਪਰ ਸਵਾਲ ਖੜ੍ਹੇ ਕੀਤੇ ਗਏ ਸਨ, ਜਿਸ ਵਿੱਚ ਉਹਨਾਂ BC ਫੈਰੀਜ਼ ਦੇ ਇਸ ਫੈਸਲੇ ਦੀ ਆਲੋਚਨਾ ਕੀਤੀ ਸੀ ਤੇ ਇਸ ਉੱਪਰ ਗੌਰ ਫਰਮਾਉਣ ਦੇ ਲਈ ਵੀ ਕਿਹਾ ਸੀ। ਪਰ ਦੂਜੇ ਪਾਸੇ BC ਫੈਰੀਜ਼ ਦਾ ਪਹਿਲੇ ਦਿਨ ਤੋਂ ਇਹ ਤਰਕ ਸੀ ਕਿ ਉਹਨਾਂ ਦੇ ਵੱਲੋਂ ਇੱਕ ਓਪਨ ਬਿਡਿੰਗ ਕਰਵਾਈ ਗਈ, ਪਰ ਕਿਸੇ ਵੀ ਕੈਨੇਡੀਅਨ ਸ਼ਿਪਯਾਰਡ ਕੰਪਨੀ ਦੇ ਵੱਲੋਂ ਉਸ ਦੇ ਵਿੱਚ ਹਿੱਸਾ ਨਹੀਂ ਲਿਆ ਗਿਆ ਅਤੇ ਜੋ ਯੂਰਪੀਅਨ ਕੰਪਨੀਆਂ ਆਈਆਂ, ਉਹਨਾਂ ਦੇ ਮੁਕਾਬਲੇ ਚਾਈਨਾ ਤੋਂ ਫੈਰੀਜ਼ ਬਣਾਉਣ ਦੇ ਨਾਲ $1.2 ਬਿਲੀਅਨ ਦੀ ਬਚਤ ਹੁੰਦੀ ਹੈ। ਤੇ ਇਹਨਾਂ ਸਪਸ਼ਟ ਕੀਤਾ ਸੀ ਕਿ ਜਲਦੀ ਫੈਰੀਜ਼ ਸਿਰਫ ਚਾਈਨਾ ਵੱਲੋਂ ਹੀ ਡਿਲੀਵਰ ਕੀਤੀਆਂ ਜਾਣੀਆਂ ਸਨ ਤੇ ਨਾਲੋਂ ਨਾਲ BC ਫੈਰੀਜ਼ ਨੇ ਇਹ ਵੀ ਤਰਕ ਦਿੱਤਾ ਸੀ ਕਿ $1.2 ਬਿਲੀਅਨ ਦਾ ਖਰਚਾ ਫੈਰੀਜ਼ ਦੇ ਵਿੱਚ ਸਫ਼ਰ ਕਰਨ ਵਾਲੇ ਬ੍ਰਿਟਿਸ਼ ਕੋਲੰਬੀਅਨਸ ਤੇ ਪੈਣਾ ਸੀ, ਕਿਉਂਕਿ ਫੈਡਰਲ ਸਰਕਾਰ ਈਸਟਰਨ ਕੈਨੇਡਾ ਦੇ ਤਰ੍ਹਾਂ BC ਫੈਰੀਜ਼ ਨੂੰ ਸਬਸਿਡੀ ਨਹੀਂ ਦਿੰਦੀ। ਤੇ ਹੁਣ ਇਸ ਵਿਸ਼ੇ ਦੇ ਉੱਪਰ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਵੀ ਗੱਲ ਰੱਖੀ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀਰਵਾਰ ਨੂੰ ਮੈਕਸੀਕੋ ਦੀ ਫੇਰੀ ਉੱਪਰ ਗਏ ਨੇ। ਇਸ ਫੇਰੀ ਦਾ ਮੁੱਖ ਉਦੇਸ਼ ਦੋ ਦੇਸ਼ਾਂ ਦੇ ਵਿੱਚ ਆਪਸੀ ਸੰਬੰਧਾਂ ਨੂੰ ਮਜ਼ਬੂਤ ਕਰਨਾ ਹੈ। ਸਭ ਤੋਂ ਪਹਿਲਾ ਮਕਸਦ ਇਹ ਹੈ ਕਿ ਨਾਰਥ ਅਮਰੀਕਾ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ ਅਤੇ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਅਮਰੀਕਾ ਵਿੱਚ ਡੋਨਲਡ ਟਰੰਪ ਦੀ ਅਗਵਾਈ ਵਾਲੀ ਸਰਕਾਰ ਦੀਆਂ ਨੀਤੀਆਂ ਟ੍ਰੇਡ ਰਿਸ਼ਤਿਆਂ ਨੂੰ ਖਤਰੇ ਦੇ ਵਿੱਚ ਪਾ ਰਹੀਆਂ ਨੇ। ਦੂਜਾ ਮਕਸਦ ਇਹ ਹੈ ਕਿ ਮੈਕਸੀਕੋ ਨਾਲ ਐਸਾ ਇੱਕ ਦੁਵੱਲਾ ਵਪਾਰਕ ਰਿਸ਼ਤਾ ਬਣਾਇਆ ਜਾਵੇ ਜੋ ਕਿ ਅਮਰੀਕਨ ਰਾਜਨੀਤੀ ਦੀ ਹਲਚਲ ਤੋਂ ਪਰੇ ਹੋਵੇ ਅਤੇ ਉਹ Canada America Mexico free trade agreement ਦੇ ਤਰ੍ਹਾਂ ਮੁੜ ਸਮੀਖਿਆ ਤੋਂ ਪ੍ਰਭਾਵਿਤ ਨਾ ਹੋਵੇ, ਭਾਵ ਕਿ ਇਹ ਪੱਕੇ ਤੌਰ ਤੇ ਚੱਲੇ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਦੌਰਾ ਕੈਨੇਡਾ ਅਤੇ ਮੈਕਸੀਕੋ ਨੂੰ ਇੱਕ ਨਵੇਂ ਵਿਆਪਕ ਸਾਂਝੇਦਾਰੀ ਸਮਝੌਤੇ ਅਤੇ ਸਿਕਿਉਰਿਟੀ ਡਾਇਲੋਗਸ ਵੱਲ ਲੈ ਕੇ ਜਾਏਗਾ, ਜਿਸ ਵਿੱਚ ਡਰੱਗ ਤਸਕਰੀ ਅਤੇ ਇੰਟਰਨੈਸ਼ਨਲ ਕ੍ਰਾਈਮ ਵਰਗੇ ਮੁੱਦੇ ਵੀ ਚਰਚਾ ਦੇ ਵਿੱਚ ਹੋਣਗੇ। ਮੈਕਸੀਕੋ ਰਵਾਨਾ ਹੋਣ ਤੋਂ ਪਹਿਲਾਂ ਕਾਰਨੀ ਨੇ ਕਿਹਾ ਕਿ ਅਸੀਂ ਟ੍ਰੇਡ, ਸਿਕਿਉਰਿਟੀ, ਐਨਰਜੀ ਦੇ ਖੇਤਰਾਂ ਦੇ ਵਿੱਚ ਸਾਂਝ ਨੂੰ ਹੋਰ ਵਧਾਉਣ ਉੱਪਰ ਧਿਆਨ ਕੇਂਦਰਿਤ ਕਰ ਰਹੇ ਹਾਂ ਅਤੇ ਇਕੱਠੇ ਹੋ ਕੇ ਇੱਕ ਮਜ਼ਬੂਤ ਸਪਲਾਈ ਚੇਨ ਬਣਾਈ ਜਾਏਗੀ ਤਾਂ ਜੋ ਵਰਕਰਸ ਦੇ ਲਈ ਨਵੇਂ ਮੌਕੇ ਪੈਦਾ ਹੋਣ ਅਤੇ ਦੋਵੇਂ ਮੁਲਕਾਂ ਦੇ ਦਰਮਿਆਨ ਇਸ ਦੇ ਨਾਲ ਖੁਸ਼ਹਾਲੀ ਅਤੇ ਜੌਬ ਕ੍ਰੀਏਸ਼ਨ ਹੋਵੇ ਅਤੇ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦੇ ਵਿੱਚ ਜੋ ਉਤਰਾਅ ਚੜ੍ਹਾਅ ਆਏ ਸਨ, ਉਸ ਨੂੰ ਦੂਰ ਕੀਤਾ ਜਾਵੇ। ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪਹਿਲੇ ਟਰਮ ਦੌਰਾਨ ਇਹ ਵਿਖਰਾਅ ਆਏ ਸਨ, ਜਦੋਂ ਕੁਝ ਬਿਆਨ ਮੈਕਸੀਕੋ ਨੂੰ ਲੈ ਕੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਦਿੱਤੇ ਗਏ ਸਨ। ਇਹ ਦੌਰਾ ਦੋਵਾਂ ਪਾਸਿਆਂ ਵਿਚਕਾਰ ਭਰੋਸਾ ਬਣਾਉਣ ਦੀ ਕੋਸ਼ਿਸ਼ ਵੀ ਹੈ ਤਾਂ ਜੋ ਕੋਈ ਵੀ ਦੂਜੇ ਦੇਸ਼ ਨੂੰ ਆਪਣੇ ਫਾਇਦੇ ਲਈ ਨੀਵਾਂ ਨਾ ਕਰੇ। ਮੈਕਸੀਕੋ ਵਿੱਚ ਕੈਨੇਡਾ ਵੱਲੋਂ ਆਉਂਦੀਆਂ ਟਿੱਪਣੀਆਂ ਉੱਤੇ ਸ਼ੰਕੇ ਜ਼ਰੂਰ ਨੇ। ਅਗਸਤ ਵਿੱਚ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਮੈਕਸੀਕੋ ਦਾ ਦੌਰਾ ਕੀਤਾ ਸੀ ਤੇ ਰਿਸ਼ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਬਾਅਦ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਅਤੇ ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ ਨੇ ਵੀ ਮੈਕਸੀਕੋ ਦਾ ਦੌਰਾ ਕੀਤਾ ਸੀ ਅਤੇ ਮੈਕਸੀਕੋ ਦੀ ਰਾਸ਼ਟਰਪਤੀ ਕਲੋਡੀਆ ਸ਼ਿਨਬੌਮ ਦੇ ਨਾਲ ਮੁਲਾਕਾਤ ਕੀਤੀ ਸੀ। ਇਹ ਸਭ ਮੀਟਿੰਗਸ G7 ਸੰਮੇਲਨ ਦੌਰਾਨ ਕਾਰਨੀ ਦੀ ਸ਼ਿਨਬੌਮ ਦੇ ਨਾਲ ਹੋਈ ਗੱਲਬਾਤ ਦਾ ਅਗਲਾ ਪੜਾਅ ਨੇ। ਹਾਲੀਆ ਸਾਲਾਂ ਦੇ ਵਿੱਚ ਕੈਨੇਡਾ ਤੇ ਮੈਕਸੀਕੋ ਦਰਮਿਆਨ ਟ੍ਰੇਡ ਕਾਫੀ ਵਧਿਆ, ਪਰ ਇਸ ਵਾਧੇ ਵਿੱਚੋਂ ਵੱਡਾ ਹਿੱਸਾ ਮੈਕਸੀਕੋ ਤੋਂ ਕੈਨੇਡਾ ਆਉਣ ਵਾਲੀਆਂ ਚੀਜ਼ਾਂ ਦਾ ਹੈ। ਦੂਸਰੇ ਸ਼ਬਦਾਂ ਵਿੱਚ ਕੈਨੇਡਾ ਮੈਕਸੀਕੋ ਤੋਂ ਪਹਿਲਾਂ ਨਾਲੋਂ ਵੱਧ ਸਮਾਨ ਮੰਗਵਾ ਰਿਹਾ ਹੈ। ਕੈਨੇਡਾ ਵੱਲੋਂ ਮੈਕਸੀਕੋ ਦੇ ਵਿੱਚ ਇਨਵੈਸਟਮੈਂਟ ਕੀਤੀ ਗਈ ਸੀ, ਉਹ ਮੁੱਖ ਤੌਰ ਤੇ ਮਾਈਨਿੰਗ ਸੈਕਟਰ ਦੇ ਵਿੱਚ ਸੀ, ਪਰ ਹੁਣ ਇਹ ਇਨਵੈਸਟਮੈਂਟ ਹੋਰ ਸੈਕਟਰਸ ਦੇ ਵਿੱਚ ਵੀ ਕੀਤੀ ਜਾਏਗੀ। ਇਹ ਦੱਸਣਾ ਹੈ ਕਿ ਦੋਵੇਂ ਦੇਸ਼ਾਂ ਵਿਚਕਾਰ ਆਰਥਿਕ ਸਾਂਝ ਹੋਰ ਮਜ਼ਬੂਤ ਹੋ ਰਹੀ ਹੈ। ਇਸੇ ਲਈ ਸਮਰ 'ਚ ਪਹਿਲੀ ਵਾਰ ਅਜਿਹਾ ਹੋਇਆ ਕਿ ਕੈਨੇਡਾ ਵਿੱਚ ਜਿੰਨੀਆਂ ਨਵੀਆਂ ਕਾਰਾਂ ਮੈਕਸੀਕੋ ਤੋਂ ਆਈਆਂ ਨੇ, ਉਹ ਅਮਰੀਕਾ ਤੋਂ ਆਈਆਂ ਕਾਰਾਂ ਨਾਲੋਂ ਜ਼ਿਆਦਾ ਸਨ ਤੇ ਇਸ ਦੀ ਇੱਕ ਵਜ੍ਹਾ ਇਹ ਵੀ ਸੀ ਕਿ GM ਅਤੇ ਫੋਕਸਵੈਗਨ ਵਰਗੀਆਂ ਕੰਪਨੀਆਂ ਹੁਣ ਆਪਣੀਆਂ ਗੱਡੀਆਂ ਮੈਕਸੀਕੋ ਪਲਾਂਟ ਤੋਂ ਭੇਜ ਰਹੀਆਂ ਨੇ ਤਾਂ ਜੋ ਉਹ ਕੈਨੇਡਾ ਵੱਲੋਂ ਅਮਰੀਕਨ ਪ੍ਰੋਡਕਟਸ ਉੱਪਰ ਲਗਾਏ ਟੈਰਿਫ ਤੋਂ ਬਚ ਸਕਣ ਅਤੇ ਅਮਰੀਕਾ ਦੇ ਵੱਲੋਂ ਜੋ ਆਟੋ ਪਾਰਟਸ ਤੇ ਟੈਰਿਫ ਲਗਾਏ ਹੋਏ ਨੇ, ਉਸ ਤੋਂ ਵੀ ਬਚ ਸਕਣ। ਇਹ ਟੈਰਿਫ ਮੈਕਸੀਕੋ ਦੀ ਪ੍ਰੋਡਕਟਿਵਿਟੀ ਜ਼ਰੂਰ ਵਧਾ ਰਿਹਾ ਹੈ। ਕੈਨੇਡਾ ਦੀ ਨੈਸ਼ਨਲ ਪੁਲਿਸ ਫੋਰਸ RCMP ਦਾ ਕਹਿਣਾ ਹੈ ਕਿ ਉਸਨੇ ਇੱਕ ਆਨਲਾਈਨ ਪਲੇਟਫਾਰਮ ਤੋਂ 56 ਮਿਲੀਅਨ ਦੀ ਕ੍ਰਿਪਟੋ ਕਰੰਸੀ ਜ਼ਬਤ ਕੀਤੀ ਹੈ, ਜੋ ਕਿ ਕੈਨੇਡੀਅਨ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਜ਼ਬਤੀ ਹੈ। ਇਹ ਕਾਰਵਾਈ ਕ੍ਰਿਪਟੋ ਕਰੰਸੀ ਐਕਸਚੇਂਜ ਟ੍ਰੇਡ ਓਗਰ ਉੱਤੇ ਕੀਤੀ ਗਈ ਹੈ, ਜਿਸ ਬਾਰੇ RCMP ਦਾ ਕਹਿਣਾ ਹੈ ਕਿ ਇਸ ਪਲੇਟਫਾਰਮ ਦਾ ਇਸਤੇਮਾਲ ਕ੍ਰਿਮੀਨਲ ਆਰਗੇਨਾਈਜੇਸ਼ਨ ਦੀ ਮਨੀ ਲਾਂਡਰਿੰਗ ਲਈ ਕੀਤਾ ਜਾ ਰਿਹਾ ਸੀ। ਆਰਸੀਐਮਪੀ ਨੇ ਇਹ ਵੀ ਕਿਹਾ ਕਿ ਵੈਬਸਾਈਟ ਨੂੰ ਬੰਦ ਕਰਨ ਲਈ ਉਹਨਾਂ ਦੀ ਇਹ ਕਾਰਵਾਈ ਪਹਿਲੀ ਵਾਰ ਹੈ ਜਦੋਂ ਕਿਸੇ ਕੈਨੇਡੀਅਨ ਪੁਲਿਸ ਫੋਰਸ ਨੇ ਇਸ ਤਰ੍ਹਾਂ ਕਿਸੇ ਕ੍ਰਿਪਟੋ ਕਰੰਸੀ ਐਕਸਚੇਂਜ ਨੂੰ ਖਤਮ ਕੀਤਾ ਹੈ। ਪੁਲਿਸ ਨੇ ਕਿਹਾ ਕਿ ਟ੍ਰੇਡ ਓਗਰ ਨੇ ਆਪਣੀ ਸਾਈਟ ਤੋਂ ਯੂਜ਼ਰਸ ਨੂੰ ਆਇਡੈਂਟੀਫਾਈ ਨਹੀਂ ਕੀਤਾ ਅਤੇ ਆਪਣੇ ਫੰਡ ਦੇ ਸੋਰਸ ਨੂੰ ਵੀ ਲੁਕਾਇਆ। ਆਰਸੀਐਮਪੀ ਨੇ ਜਾਂਚ ਜਾਰੀ ਹੋਣ ਦਾ ਹਵਾਲਾ ਦਿੰਦੇ ਹੋਏ ਫਿਲਹਾਲ ਇਸ ਮਾਮਲੇ 'ਚ ਕਿਸੇ ਗ੍ਰਿਫਤਾਰੀ ਬਾਰੇ ਜਾਣਕਾਰੀ ਨਹੀਂ ਦਿੱਤੀ। ਇਨਵੈਸਟੀਗੇਟਰਸ ਨੇ ਕਿਹਾ ਕਿ ਸਾਈਟ ਦੇ ਲੈਣ ਦੇਣ ਡੇਟਾ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਹੀ ਚਾਰਜਸ ਤੈਅ ਹੋਣਗੇ। ਆਰਸੀਐਮਪੀ ਦੀ ਇਨਵੈਸਟੀਗੇਸ਼ਨ ਯੂਰਪੀਅਨ ਯੂਨੀਅਨ ਦੀ ਏਜੰਸੀ ਯੂਰੋਪੋਲ ਤੋਂ ਮਿਲੀ ਸੂਚਨਾ ਦੇ ਆਧਾਰ ਤੇ ਹੈ, ਜੋ ਕਿ ਜੂਨ 2024 ਦੇ ਵਿੱਚ ਸ਼ੁਰੂ ਹੋਈ ਸੀ। ਸਾਬਕਾ ਜਸਟਿਸ ਮਿਨਿਸਟਰ ਡੇਵਿਡ ਲੇਮੇਟੀ, ਜੋ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪ੍ਰਿੰਸੀਪਲ ਸੈਕਟਰੀ ਸਨ, ਉਹਨਾਂ ਨੂੰ ਹੁਣ ਯੂਐਨ ਦੇ ਵਿੱਚ ਕੈਨੇਡੀਅਨ ਅੰਬੈਸਡਰ ਲਗਾਇਆ ਜਾਏਗਾ। ਲਮੇਟੀ, ਜੋ ਕਿ ਆਕਸਫੋਰਡ ਯੂਨੀਵਰਸਿਟੀ ਵਿੱਚ ਕਾਰਨੀ ਦੇ ਨਾਲ ਹਾਕੀ ਖੇਡਦੇ ਰਹੇ ਨੇ, ਉਹਨਾਂ ਨੇ ਜੁਲਾਈ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਕਾਰਨੀ ਦੇ ਨਾਲ ਫੋਟੋ ਪਾਉਂਦਿਆਂ ਆਪਣੀ ਨਿਯੁਕਤੀ ਦਾ ਐਲਾਨ ਕੀਤਾ ਸੀ। ਇਹ ਅਹੁਦਾ ਪ੍ਰਧਾਨ ਮੰਤਰੀ ਆਫਿਸ ਵਿੱਚ ਸਭ ਤੋਂ ਸੀਨੀਅਰ ਪੋਸਟਾਂ ਦੇ ਵਿੱਚੋਂ ਇੱਕ ਹੈ, ਜਿਸ ਨੂੰ ਕਾਰਨੀ ਦੇ ਪੋਲੀਟੀਕਲ ਅਤੇ ਨੀਤੀਗਤ ਏਜੰਡੇ ਨੂੰ ਸੰਭਾਲਣ ਦੇ ਲਈ ਮਹੱਤਵਪੂਰਨ ਮੰਨਿਆ ਜਾਂਦਾ ਹੈ। ਲਮੇਟੀ ਨੇ ਫੈਡਰਲ ਇਲੈਕਸ਼ਨ ਕੈਂਪੇਨ ਦੌਰਾਨ ਸਲਾਹਕਾਰ ਵਜੋਂ ਵੀ ਸੇਵਾ ਨਿਭਾਈ ਸੀ। ਉਹਨਾਂ ਨੂੰ ਟਿਮ ਪਿਟਫੀਲਡ ਦੀ ਥਾਂ ਲੈਣ ਦੇ ਲਈ ਨਿਯੁਕਤ ਕੀਤਾ ਗਿਆ ਸੀ, ਜੋ ਕਿ ਅੰਤਰਿਮ ਆਧਾਰ ਤੇ ਕੰਮ ਕਰ ਰਹੇ ਸਨ, ਪਰ ਅਜੇ ਤੱਕ ਉਹਨਾਂ ਨੇ ਪੀਐਮਓ ਨਹੀਂ ਛੱਡਿਆ ਸੀ। ਲਮੇਟੀ ਮੌਂਟਰੀਅਲ ਦੀ ਲੈਸੇਲ ਇਮੋਡ ਵਰਡਨ ਰਾਈਡਿੰਗ ਤੋਂ ਐਮਪੀ ਸਨ ਅਤੇ ਜਸਟਿਨ ਟਰੂਡੋ ਦੀ ਸਰਕਾਰ ਦੇ ਵਿੱਚ ਜਸਟਿਸ ਮਿਨਿਸਟਰ ਰਹੇ ਸਨ। ਉਹਨਾਂ ਨੂੰ 2023 ਦੇ ਵਿੱਚ ਕੈਬਨਿਟ ਤੋਂ ਬਾਹਰ ਕਰ ਦਿੱਤਾ ਗਿਆ ਸੀ, ਜਿਸ ਦੇ ਬਾਅਦ ਦੁਬਾਰਾ ਉਹਨਾਂ ਦੀ ਹੁਣ ਪੀਐਮ ਆਫਿਸ ਦੇ ਵਿੱਚ ਨਿਯੁਕਤੀ ਹੋਈ ਸੀ। ਜਦੋਂ ਲਮੇਟੀ ਨੂੰ ਬੀਤੇ ਦਿਨ ਇਸ ਬਾਰੇ ਪੁੱਛਿਆ ਗਿਆ ਸੀ ਕਿ ਉਹ ਅਸਤੀਫਾ ਦੇ ਰਹੇ ਨੇ ਅਤੇ ਸੁਭਾਵਿਕ ਤੌਰ ਤੇ ਕਿਸੇ ਨਵੇਂ ਅਹੁਦੇ ਨੂੰ ਸੰਭਾਲਣ ਵਾਲੇ ਨੇ, ਤਾਂ ਲਮੇਟੀ ਨੇ ਨੋ ਕਮੈਂਟ ਕਹਿ ਕੇ ਇਸ ਦਾ ਜਵਾਬ ਦਿੱਤਾ ਸੀ। ਲਮੇਟੀ ਦਾ ਜਾਣਾ ਟਰੂਡੋ ਕਾਲ ਦੇ ਇੱਕ ਹੋਰ ਸਾਬਕਾ ਮਿਨਿਸਟਰ ਦੀ ਸਿਆਸਤ ਤੋਂ ਰਵਾਨਗੀ ਹੈ, ਕਿਉਂਕਿ 2 ਦਿਨ ਪਹਿਲਾਂ ਸਾਬਕਾ ਟਰਾਂਸਪੋਰਟੇਸ਼ਨ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਕੈਬਨਿਟ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਸੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਦੱਸਿਆ ਸੀ ਕਿ ਕ੍ਰਿਸਟੀਆ ਫਰੀਲੈਂਡ ਹੁਣ ਕੈਨੇਡਾ ਦੇ ਵੱਲੋਂ ਯੂਕਰੇਨ ਦੇ ਮੁੜ ਨਿਰਮਾਣ ਲਈ ਵਿਸ਼ੇਸ਼ ਨੁਮਾਇੰਦੇ ਵਜੋਂ ਨਿਯੁਕਤ ਹੋਣਗੇ। ਇਸ ਤੋਂ ਇਲਾਵਾ ਦੋ ਹੋਰ ਸਾਬਕਾ ਕੈਬਨਿਟ ਮਿਨਿਸਟਰਸ ਆਉਂਦੇ ਕੁਝ ਮਹੀਨਿਆਂ 'ਚ ਰਾਜਨੀਤੀ ਨੂੰ ਅਲਵਿਦਾ ਆਖ ਸਕਦੇ ਨੇ। Former defence minister Bill Blair UK ਲਈ ਹਾਈ ਕਮਿਸ਼ਨਰ ਨਿਯੁਕਤ ਕੀਤੇ ਗਏ ਸਨ। ਸੋਰਸਸ ਅਨੁਸਾਰ ਸਾਬਕਾ ਐਨਰਜੀ ਮਿਨਿਸਟਰ ਜੋਨਾਥਨ ਵਿਲਕਿਨਸਨ ਦਾ ਨਾਮ ਵੀ ਕਿਸੇ ਯੂਰਪੀ ਡਿਪਲੋਮੇਟ ਅਹੁਦੇ ਲਈ ਵਿਚਾਰਿਆ ਜਾ ਸਕਦਾ। ਦੋਵੇਂ ਐਮਪੀਜ਼, ਜਿਨ੍ਹਾਂ ਕੋਲ ਟਰੂਡੋ ਸਰਕਾਰ ਵਿੱਚ ਅਹਿਮ ਡਿਪਾਰਟਮੈਂਟ ਸਨ, ਉਹਨਾਂ ਨੂੰ ਕਾਰਨੀ ਕੈਬਨਿਟ ਦੇ ਵਿੱਚ ਜਗ੍ਹਾ ਨਹੀਂ ਮਿਲੀ ਸੀ ਅਤੇ ਹੁਣ ਲਮੇਟੀ ਯੂਐਨ ਦੇ ਵਿੱਚ ਕੈਨੇਡੀਅਨ ਐਮਬੈਸਡਰ ਦੇ ਤੌਰ ਤੇ ਆਵਾਜ਼ ਆਪਣੀ ਬੁਲੰਦ ਕਰਨਗੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਚਾਈਨੀਜ਼ ਈਵੀਜ਼ ਦੇ ਉੱਪਰ 100% ਟੈਰਿਫ ਜਾਰੀ ਰੱਖਣ ਦੀ ਅਪੀਲ ਕੀਤੀ ਹੈ। ਫੋਰਡ ਨੇ ਕਿਹਾ ਕਿ ਜੇਕਰ ਸਰਕਾਰ ਇਸ ਫੈਸਲੇ ਨੂੰ ਬਦਲਦੀ ਹੈ, ਤਾਂ ਓਨਟਾਰੀਓ ਦੇ ਵਿੱਚ ਲੱਖਾਂ ਨੌਕਰੀਆਂ ਤੇ ਇਸ ਦਾ ਇੰਪੈਕਟ ਨਜ਼ਰ ਆਏਗਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਪੱਤਰ ਲਿਖ ਕੇ ਚਾਈਨੀਜ਼ ਇਲੈਕਟ੍ਰਿਕ ਵਹੀਕਲਸ ਉੱਪਰ 100% ਟੈਰਿਫ ਨੂੰ ਜਾਰੀ ਰੱਖਣ ਦੀ ਮੰਗ ਕੀਤੀ ਹੈ। ਫੋਰਡ ਨੇ ਕਿਹਾ ਕਿ ਜੇਕਰ ਆਟਵਾ ਟੈਰਿਫ ਘਟਾਉਂਦਾ ਹੈ, ਤਾਂ ਓਨਟਾਰੀਓ ਦੇ ਵਿੱਚ 1,57,000 ਨੌਕਰੀਆਂ ਸਿੱਧੇ ਰੂਪ ਦੇ ਵਿੱਚ ਜਾਣਗੀਆਂ। ਕੈਨੇਡੀਅਨ ਆਟੋ ਇੰਡਸਟਰੀ ਨੂੰ ਬਚਾਉਣ ਦੇ ਲਈ ਜ਼ਰੂਰੀ ਹੈ ਕਿ ਚਾਈਨੀਜ਼ ਇਲੈਕਟ੍ਰਿਕ ਵਹੀਕਲਸ ਦੇ ਉੱਪਰ 100% ਟੈਰਿਫਸ ਨੂੰ ਜਾਰੀ ਰੱਖਿਆ ਜਾਵੇ। ਨੈਨੋਜ਼ ਦੇ ਵੱਲੋਂ ਇਸ ਸੰਬੰਧੀ ਇੱਕ ਰਿਸਰਚ ਵੀ ਕਰਵਾਈ ਗਈ, ਜਿਸ ਵਿੱਚ ਪਾਇਆ ਗਿਆ ਹੈ ਕਿ 62% ਕੈਨੇਡੀਅਨ ਟੈਰਿਫ ਹਟਾਉਣ ਦਾ ਸਮਰਥਨ ਕਰਦੇ ਨੇ ਤੇ ਉਹਨਾਂ ਦਾ ਮੰਨਣਾ ਹੈ ਕਿ ਇਸ ਕਦਮ ਦੇ ਨਾਲ ਚੀਨ ਵੀ ਕੈਨੋਲਾ ਪ੍ਰੋਡਕਟਸ ਦੇ ਉੱਪਰ ਟੈਰਿਫ ਘੱਟ ਕਰੇਗਾ। ਸਟੈਟਿਸਟਿਕ ਕੈਨੇਡਾ ਦੇ ਅਨੁਸਾਰ 39.2% EV sales ਇਸ ਸਮੇਂ ਕੈਨੇਡਾ ਦੇ ਵਿੱਚ ਚਿੰਤਾ ਪੈਦਾ ਕਰ ਰਹੀਆਂ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਜੋ ਟੀਚੇ ਰੱਖੇ ਗਏ ਨੇ, ਉਸ ਦੇ ਮੁਕਾਬਲੇ ਇਹ ਬਹੁਤ ਘੱਟ ਹੈ, ਜਿਸ ਕਾਰਨ ਆਟਵਾ ਉੱਪਰ ਹੁਣ ਰਸਤਾ ਬਦਲਣ ਦੇ ਲਈ ਵੀ ਦਬਾਅ ਪੈ ਰਿਹਾ ਤਾਂ ਜੋ ਲੋਕਾਂ ਨੂੰ ਇਲੈਕਟ੍ਰਿਕ ਵਹੀਕਲਸ ਦੇ ਵੱਲ ਆਕਰਸ਼ਿਤ ਕੀਤਾ ਜਾ ਸਕੇ। ਇਹ ਚਰਚਾ ਉਸ ਸਮੇਂ ਚੱਲੀ ਸੀ ਜਦੋਂ ਐਗਰੀਕਲਚਰ ਮਿਨਿਸਟਰ ਹੀਥ ਮੈਕਡੋਨਲਡ ਨੇ ਕਿਹਾ ਸੀ ਕਿ ਚਾਈਨੀਜ਼ ਈਵੀਜ਼ ਉੱਪਰ ਟੈਰਿਫ ਘੱਟ ਕਰਨ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਵਿਚਾਰ ਕੀਤਾ ਜਾ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਦੇ ਵੱਲੋਂ ਕੈਨੋਲਾ ਪ੍ਰੋਡਕਟਸ ਦੇ ਉੱਪਰ ਚੀਨ ਵੱਲੋਂ 76% ਟੈਰਿਫ ਲਗਾਉਣ ਤੋਂ ਬਾਅਦ ਇਹ ਮੰਗ ਕੀਤੀ ਗਈ ਸੀ ਕਿ ਫੈਡਰਲ ਸਰਕਾਰ ਨੂੰ ਚਾਈਨੀਜ਼ ਈਵੀਜ਼ ਦੇ ਉੱਪਰ ਟੈਰਿਫ ਘੱਟ ਕਰਨਾ ਚਾਹੀਦਾ ਜਾਂ ਇਸ ਨੂੰ ਹਟਾ ਦੇਣਾ ਚਾਹੀਦਾ। ਇਸ ਦੇ ਬਾਅਦ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਵੀ ਇਸ ਦਾ ਲਗਭਗ ਸਮਰਥਨ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਅਮਰੀਕਾ ਅਤੇ ਚਾਈਨਾ ਦੇ ਨਾਲ ਕੈਨੇਡਾ ਨੂੰ ਵੱਖਰੇ ਰਸਤਿਆਂ ਦੇ ਉੱਪਰ ਟ੍ਰੇਡ ਡੀਲਸ ਕਰਨੀਆਂ ਚਾਹੀਦੀਆਂ ਨੇ ਅਤੇ ਦੋਵੇਂ ਪਾਸੇ ਰਿਲੇਸ਼ਨ ਮੇਨਟੇਨ ਹੋਣੇ ਚਾਹੀਦੇ ਨੇ, ਕਿਉਂਕਿ ਦੋਵੇਂ ਵੱਡੀਆਂ ਇਕਨੋਮੀਆਂ ਨੇ ਤੇ ਕੈਨੇਡਾ ਦੇ ਲਈ ਵੱਡੇ ਭਾਈਵਾਲ ਨੇ, ਕਿਉਂਕਿ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦਾ ਅਮਰੀਕਾ ਤੋਂ ਬਾਅਦ ਸਭ ਤੋਂ ਵੱਡਾ ਇੰਪੋਰਟਰ ਚਾਈਨਾ ਗਾ ਤੇ ਉਸ ਦੇ ਵੱਲੋਂ ਟੈਰਿਫ ਲਗਾਉਣ ਤੋਂ ਬਾਅਦ ਕੈਨੋਲਾ ਦੇ ਪ੍ਰਾਈਸ ਘੱਟ ਹੋਏ ਨੇ ਤੇ ਇੰਡਸਟਰੀ ਪ੍ਰਭਾਵਿਤ ਹੋਈ ਹੈ। ਬੀਤੇ ਦਿਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਸੀ, ਜਿਸ ਵਿੱਚ ਫੈਡਰਲ ਮਿਨਿਸਟਰਸ ਵੀ ਮੌਜੂਦ ਸਨ ਅਤੇ ਭਲਕੇ ਪ੍ਰਧਾਨ ਮੰਤਰੀ ਦੇ ਵੱਲੋਂ ਮੈਕਸੀਕੋ ਦੇ ਲਈ ਰਵਾਨਾ ਹੋ ਕੇ ਉੱਥੇ ਵੀ ਟ੍ਰੇਡ ਸੰਬੰਧੀ ਨੈਗੋਸ਼ੀਏਸ਼ਨਸ ਕੀਤੀਆਂ ਜਾਣੀਆਂ ਨੇ, ਕਿਉਂਕਿ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਹਾਲ ਹੀ ਦੇ ਵਿੱਚ ਚਾਈਨਾ ਵਿਜ਼ਿਟ ਕਰਕੇ ਵਾਪਸ ਆਏ ਨੇ, ਜਿੱਥੇ ਕਿ ਉਹਨਾਂ ਕੈਨੋਲਾ ਦੇ ਉੱਪਰ ਲੱਗੇ ਹੋਏ ਟੈਰਿਫਸ ਦਾ ਹੱਲ ਕੱਢਣ ਦੇ ਲਈ ਗੱਲਬਾਤ ਕੀਤੀ ਸੀ ਅਤੇ ਉਹ ਲੰਮੇ ਸਮੇਂ ਤੋਂ ਇਹ ਮੰਗ ਵੀ ਕਰ ਰਹੇ ਨੇ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਨੂੰ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਕਰਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਲੈ ਕੇ ਦੋਸਤੋ ਤੁਹਾਡੇ ਲਈ ਹਾਜ਼ਰ ਹੋ ਰਿਹਾ। ਪਿਛਲੇ ਦਿਨੀ ਅਲਬਰਟਾ ਦੀ ਪ੍ਰੀਮੀਅਰ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਕਿ ਜਿਹੜੇ 2026 ਦੇ ਅਖੀਰ ਤੱਕ ਡਰਾਈਵਰ ਲਾਇਸੈਂਸ ਇਸ਼ੂ ਹੋਇਆ ਕਰਨਗੇ, ਉਹਨਾਂ ਦੇ ਉੱਤੇ ਵਿਅਕਤੀ ਦੀ ਸਿਟੀਜ਼ਨਸ਼ਿਪ ਮਾਰਕਰਸ ਹੋਣਗੇ, ਯਾਨੀ ਕਿ ਉੱਥੋਂ ਪਤਾ ਲੱਗ ਸਕਦਾ ਕਿ ਬੰਦਾ ਸਿਟੀਜ਼ਨਸ਼ਿਪ ਇਹਦੇ ਕੋਲ ਹੈਗੀ ਹੈ ਜਾਂ ਨਹੀਂ ਹੈ।
ਉਸ ਗੱਲ ਨੂੰ ਲੈ ਕੇ ਹੁਣ ਜਿਹੜੀ ਅਲਬਰਟਾ ਦੀ ਪ੍ਰਾਈਵੇਸੀ ਕਮਿਸ਼ਨਰ ਆ ਡਿਆਨ ਮਕਲੋਇਡ, ਉਹਨਾਂ ਨੇ ਉਹਦੇ ਤੇ ਸਵਾਲੀਆ ਚਿੰਨ੍ਹ ਲਾਇਆ ਜੀ। ਉਹ ਕਹਿੰਦੇ ਵੀ ਕੀ ਸੂਬੇ ਲਈ ਇਹ ਚੀਜ਼ ਜਿਹੜੀ ਆ ਉਹ ਜ਼ਰੂਰੀ ਆ ਇਸ ਵੇਲੇ ਵੀ ਉਹ ਉੱਤੇ ਲਾਏ ਜਾਣ? ਦੂਸਰੀ ਗੱਲ ਉਹ ਕਹਿੰਦੇ ਵੀ ਇਹਦੇ ਨਾਲ ਕੀ ਹੁੰਦਾ ਵੀ ਲੋਕਾਂ ਦੇ ਨਾ ਪ੍ਰਾਈਵੇਟ, ਮਤਲਬ ਪ੍ਰਾਈਵੇਸੀ ਜਿਹੜੀ ਆ ਉਹ ਖਤਰੇ ਵਿੱਚ ਆ, ਰਾਦਰ then ਵੀ ਜਿਹੜੇ ਇਹਦੇ ਤੋਂ ਬੈਨੀਫਿਟ ਮਿਲਣੇ ਆ ਤੇ ਜਿਹੜਾ ਪ੍ਰਾਈਵੇਸੀ ਦੀ ਮਤਲਬ ਜੋਖੋਂ ਆ ਚੱਕਣ ਵਾਲੀ ਗੱਲ, ਉਹਦੇ ਉਹ ਕਹਿੰਦੇ ਵੀ ਦੋਨਾਂ ਪਾਸਿਆਂ ਨੂੰ ਦੇਖਿਆ ਨਹੀਂ ਗਿਆ। ਕਹਿੰਦੀ ਮੇਰੇ ਦਫ਼ਤਰ ਦੇ ਵਿੱਚ ਹਜੇ ਤਾਈਂ ਇੱਦਾਂ ਦੀ ਕੋਈ ਐਪਲੀਕੇਸ਼ਨ ਨਹੀਂ ਆਈ ਜਿਹਦੇ ਨਾਲ ਇਹ ਦੇਖਿਆ ਜਾਵੇ ਵੀ ਉਹਦਾ ਕੀ ਇੰਪੈਕਟ ਹੋ ਸਕਦਾ। ਪਹਿਲਾਂ ਕੈਨੇਡਾ ਦੇ ਵਿੱਚ ਹੋਰ ਸੂਬੇ ਨੇ ਜਿਵੇਂ ਕੁਬੈਕ ਆ, ਅੰਟੇਰੀਓ ਆ, ਉਹਨਾਂ ਨੇ ਇਹ ਚੀਜ਼ ਕੀਤੀ ਸੀਗੀ ਜਿਹਦੇ ਵਿੱਚ ਨਾ ਉਹਨਾਂ ਨੇ ਹੋਰ ਮਤਲਬ ਅਲਬਰਟਾ ਜਿਹੜੇ ਉੱਥੋਂ ਦੇ ਡਰਾਈਵਰ ਲਾਇਸੈਂਸ ਆ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਪਾਈ ਸੀਗੀ, ਪਰ ਉਹ ਮੈਂਡੇਟਰੀ ਨਹੀਂ ਸੀ, ਆਪਸ਼ਨਲ ਸੀ ਵੀ ਜੇ ਕਿਸੇ ਨੇ ਪਾਉਣੀ ਆ ਤਾਂ ਪਾ ਸਕਦਾ ਸੀਗਾ। ਉਹਦਾ ਕਾਰਨ ਇਹ ਸੀ, ਉਹ ਕਹਿੰਦੇ ਵੀ ਉਹਦੇ ਨਾਲ ਜਿਹੜਾ ਅਮਰੀਕਾ ਦੇ ਵਿੱਚ ਟਰੈਵਲ ਕਰਨ ਜਾਣਾ ਸੀਗਾ ਉਹ ਥੋੜ੍ਹਾ ਸੌਖਾ ਹੋ ਸਕਦਾ ਸੀਗਾ। ਪਰ ਜਿਹੜਾ ਅਲਬਰਟਾ ਦੇ ਵਿੱਚ ਇਹ ਗੱਲ ਹੁਣ ਆ ਰਹੀ ਆ, ਉਹਦੇ ਤੇ ਪ੍ਰੀਮੀਅਰ ਨੂੰ ਜਦੋਂ ਇਹ ਗੱਲ ਦੱਸੀ ਗਈ ਤੇ ਪ੍ਰੀਮੀਅਰ ਕਹਿੰਦੀ ਵੀ ਦੇਖੋ, ਅਸੀਂ ਚਾਹੁੰਦੇ ਆ ਵੀ ਜਿਹੜੇ ਕੈਨੇਡੀਅਨ ਸਿਟੀਜ਼ਨਸ ਹੈਗੇ ਆ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਨੇ। ਸਾਨੂੰ ਕਹਿੰਦੇ ਵੀ ਅੱਗੇ ਕਿਹਾ ਜਾਂਦਾ ਆਡੀਟਰ ਜਨਰਲ ਵੱਲੋਂ ਵੀ ਤੁਸੀਂ ਇਹ ਇੱਕ ਵਧੀਆ ਜੌਬ ਨਹੀਂ ਕਰ ਰਹੇ, ਵੀ ਜਿਹੜੀਆਂ ਇਹ ਸੇਵਾਵਾਂ ਹੁੰਦੀਆਂ ਸਿਟੀਜ਼ਨ ਨੂੰ ਮਿਲਣੀਆਂ ਚਾਹੀਦੀਆਂ ਵੀ ਉਹਨਾਂ ਨੂੰ ਮਿਲ ਨਹੀਂ ਰਹੀਆਂ। ਉਹ ਕਹਿੰਦੀ ਵੀ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਇਹ ਸਿਹਤ ਸੇਵਾਵਾਂ ਹੋਈਆਂ ਜਾਂ ਸਟੂਡੈਂਟ ਲੋਨ ਹੋਏ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੇ ਕੋਈ ਬੈਨੀਫਿਟਸ ਹੈਗੇ ਆ ਸਰਕਾਰ ਤੋਂ ਲੈਣ ਵਾਲੇ ਪ੍ਰੋਵਿੰਸ਼ੀਅਲ ਸਰਕਾਰ ਤੋਂ, ਵੀ ਉਹਦੇ ਲਈ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ। ਪਰ ਉਹਦੇ ਵਿੱਚ ਹੁਣ ਨਾ ਇੱਕ ਪ੍ਰੋਫੈਸਰ ਨੇ ਇੱਥੇ ਗ੍ਰੈਂਡ ਮਕਿਊਨ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਇੱਕ ਗੱਲ ਆਖੀ ਹੈ ਜੀ। ਉਹ ਕਹਿੰਦੇ ਬਈ ਮੈਨੂੰ ਇਹ ਗੱਲ ਇੱਦਾਂ ਕਹਿੰਦਾ ਸੋਚਾਂ 'ਚ ਪਾ ਰਹੀ ਆ ਵੀ ਇਸ ਵੇਲੇ ਹੀ ਕਿਉਂ ਜਿਹੜੀ ਪ੍ਰੀਮੀਅਰ ਆ ਇਸ ਇਸ਼ੂ ਨੂੰ ਇਸ ਵੇਲੇ ਐਡਾ ਵੱਡਾ ਇਸ਼ੂ ਬਣਾ ਰਹੀ ਆ। ਉਹ ਕਹਿੰਦਾ ਵੀ ਮੈਨੂੰ ਮਹਿਸੂਸ ਇਹ ਹੋ ਰਿਹਾ ਵੀ ਜਿਸ ਤਰ੍ਹਾਂ ਦੀ ਗੱਲਬਾਤ ਸਾਊਥ ਆਫ the border ਹੋ ਰਹੀ ਆ ਵੀ ਉੱਥੇ ਇਲੈਕਸ਼ਨ ਦੇ ਵਿੱਚ ਫਰਾਡ ਹੋ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ, ਉਹਨਾਂ ਗੱਲਾਂ ਨੂੰ ਉਹ ਕਹਿੰਦਾ ਵੀ ਉਹੀ ਗੱਲਾਂ ਇੱਧਰ ਨੂੰ ਨਾਰਥ ਵਾਲੇ ਪਾਸੇ ਨੂੰ ਸੀਪ ਕਰ ਰਹੀਆਂ ਨੇ। ਹਾਲਾਂਕਿ ਅਲਬਰਟਾ ਦੇ ਵਿੱਚ ਵੋਟਰ ਫਰਾਡ ਵਾਲੀ ਕੋਈ ਗੱਲਬਾਤ ਨਹੀਂ ਹੈ, ਪਰ ਉਹ ਗੱਲਬਾਤ ਉਹ ਕਹਿੰਦਾ ਕਿ ਉੱਧਰੋਂ ਲੱਗਦਾ ਵੀ ਇੱਧਰ ਨੂੰ ਵੀ ਫਲੋ ਕਰ ਰਹੀਆਂ ਨੇ।
ਪਰ ਜਿਹੜਾ ਜੀ ਦੇਖੋ ਪ੍ਰਾਈਵੇਸੀ ਕਮਿਸ਼ਨਰ ਆ, ਉਹਨਾਂ ਵੱਲੋਂ ਜਿਹੜੀ ਗੱਲ ਕਹੀ ਗਈ ਆ, ਉਹ ਕਹਿੰਦੇ ਦੇਖੋ ਅਸੀਂ ਇਤਰਾਜ਼ ਤਾਂ ਖੜ੍ਹੇ ਕਰ ਸਕਦੇ ਹਾਂ ਸਰਕਾਰ ਤੇ ਵੀ ਆਹ ਗੱਲ ਇਸ ਤਰ੍ਹਾਂ ਆ, ਪਰ ਅਸੀਂ ਉਹਨੂੰ ਲਾਗੂ ਨਹੀਂ ਕਰ ਸਕਦੇ। ਇਹ ਸਰਕਾਰ ਦੇ ਆਪਣੇ ਹੱਥ ਵੱਸ ਹੈਗੀ ਆ ਵੀ ਉਹਨਾਂ ਨੇ ਇਹ ਪਾਲਿਸੀ ਜਿਹੜੀ ਆ ਲਾਗੂ ਕਰਨੀ ਆ ਜਾਂ ਨਹੀਂ ਕਰਨੀ। ਅਸੀਂ ਤੇ ਉਹ ਕਹਿੰਦੇ ਵੀ ਜਿਹੜੇ ਕੰਸਰਨ ਆ ਉਹ ਰੇਜ਼ ਕਰ ਸਕਦੇ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।